ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਵਿੱਚ Dhillon Farm house. ਮੈਂ ਉਮੀਦ ਕਰਦੀ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਸੋ ਸਾਡਾ ਅੱਜ ਸਵੇਰ ਦਾ ਵਲੌਗ ਤਾਂ ਆ ਚੁੱਕਿਆ, ਇੱਕ ਵਜੇ ਅਸੀਂ ਪਾਤਾ ਸੀਗਾ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਘੁੰਮੀ ਕਰਨ ਜਵਾਕਾਂ ਨਾਲ। ਸੋ ਆਪਾਂ ਤੁਹਾਨੂੰ ਦਿਖਾਣੇ ਵੀ ਅਸੀਂ ਕਿੱਥੇ ਜਾ ਰਹੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਬਾਅਦ ਚ ਦੱਸਾਂਗੇ।
ਹੂੰ ਲੋ ਜੀ ਨਬੂ, ਹੋ ਜਾ ਬਜਾਲੀ ਪੁੱਤ।
ਨਾ ਚੜਾਓ, ਜੇ ਗੁੱਸਾ ਆ ਗਿਆ ਮੈਨੂੰ ਵੀ ਆ ਟੈਨਸ਼ਨ ਪੈ ਜੂ ਜੱਗ ਸਾਡੇ ਗੁੱਸਾ।
ਆ ਲੈ ਪਰ।
ਚਲੋ ਜੀ, ਲੋ ਜੀ, ਆਪਾਂ ਆ ਗਏ ਚੁੰਗੀ ਤੇ। ਚੁੰਗੀ ਤੇ ਟ੍ਰੈਫਿਕ ਦੇਖੋ ਕਿੰਨਾ ਹੈ। ਪਿੱਛੋਂ ਅਸੀਂ ਮਸਾਂ ਨਿਕਲ ਕੇ ਆਏ ਆ, ਭੀੜ ਏ ਭੀੜ ਆ।
ਹੋਰ।
ਖਾਸੀ ਜ਼ਿਆਦਾ ਰੌਣਕ ਹੋਣ ਲੱਗੀ ਹੁਣ ਤਾਂ ਚੁੰਗੀ ਤੇ।
ਤੇ ਗਾਇਸ, ਸਾਨੂੰ ਸਰਪ੍ਰਾਈਜ਼ ਮਿਲ ਗਿਆ।
ਕਿਸੇ ਨੂੰ ਕੁਝ ਨਹੀਂ ਮਿਲਿਆ ਹਜੇ। ਹਜੇ ਅਸੀਂ ਦੱਸਿਆ ਨਹੀਂ ਵੀ ਆਪਾਂ ਜਾ ਕਿੱਥੇ ਰਹੇ ਆ।
ਉਹਨੂੰ ਤਾਂ ਪਤਾ ਚੱਲ ਗਿਆ ਹੋਊ ਅਸੀਂ ਪਟਿਆਲੇ ਕੀ ਕਰਨ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ,
ਐਂ ਕਿ ਪਤਾ ਚੱਲ ਗਿਆ ਉਹ ਅਸੀਂ ਦੱਸਾਂਗੇ ਗਾਹਾਂ ਜਾ ਕੇ।
ਹੂੰ
ਪੈਸੇ ਕਾਹਤੋਂ ਲੈ ਕੇ ਜਾ ਰਹੇ ਹਾਂ।
ਸਾਰੇ ਅਖੀਰ ਚ ਦੱਸਾਂਗੇ ਵੀ ਕਿੱਥੇ ਗਏ।
ਓਹੋ, ਅੱਜ ਕੁੜੀ ਪੈਸੇ ਲੈ ਕੇ ਜਾ ਰਹੀ ਆ। ਕਹਿੰਦੀ ਅਸੀਂ ਪੈਸੇ ਕਾਹਤੋਂ ਲੈ ਕੇ ਜਾ ਰਹੇ ਹਾਂ ਤਾਂ ਦੱਸਾਂਗੇ।
ਮੈਂ ਇਹਨਾਂ ਬਾਡੀਗਾਰਡ ਲਈਏ ਫਿਰ ਇੱਥੋਂ।
ਬਾਡੀਗਾਰਡ ਚੱਕ ਲਓ, ਇੰਨੇ ਪੈਸੇ ਕੁੜੀ ਤੋਂ ਸਾਂਭੇ ਨਹੀਂ ਜਾਂਦੇ ਹੈਗੇ ਸਾਡੀ ਤੋਂ।
ਪਤਾ ਇੱਕ ਸੌ ਪੰਜਾਹ ਨੇ ਪੰਜ ਨੋਟ ਮੇਰੇ ਤੋਂ ਨਹੀਂ ਸਾਂਭੇ ਜਾਂਦੇ, ਮੈਂ ਜ਼ਿਆਦਾ ਚੱਕ ਲਈ।
ਜ਼ਿਆਦਾ ਚੱਕ ਲਏ। ਇੱਕ ਸੌ ਪੰਜਾਹ ਡਾਲਰ। ਪੰਜਾਹ ਡਾਲਰ ਆ।
ਜ਼ਿਆਦਾ ਚੱਕ।
ਆ ਦੇਖੋ, ਇੱਕ ਡਾਲਰ ਆ ਰਿਹਾ ਤੇ ਦੂਜਾ ਡਾਲਰ ਮੇਰੇ ਕੋਲ ਹੈਗਾ ਅਜੇ।
ਦਿਖਾਓ।
ਇਹ ਰਿਹਾ ਦੋ ਡਾਲਰ।
ਚਲੋ ਵਧੀਆ, ਕੁੜੀ ਕੋਈ ਡਾਲਰ ਨੇ ਭਾਈ, ਇਹਦੇ ਚਾਚੂਆਂ ਨੇ ਭੇਜੇ ਨੇ। ਚਲੋ ਆ ਦੇਖੋ, ਫੇਰ ਟ੍ਰੈਫਿਕ ਚ ਆ ਗਏ ਆਪਾਂ। ਆ ਸਾਡਾ ਕਨੈਕਟਰ ਸਾਹਿਬ ਬੈਠਾ ਪਿੱਛੇ।
ਸਿੱਧਾ।
ਹੁਣ ਇਹ ਸਾਨੂੰ ਰਸਤਾ ਗਾਈਡ ਕਰ ਰਿਹਾ ਵੀ ਇੱਥੋਂ ਇੱਧਰ ਜਾਣਾ, ਇੱਥੋਂ ਇੱਧਰ ਜਾਣਾ। ਦੇਖਦੇ ਹਾਂ ਆਪਾਂ ਸਹੀ ਜਗ੍ਹਾ ਤੇ ਪਹੁੰਚ ਜਾਂਗੇ ਇਹਦੇ ਡਾਇਰੈਕਸ਼ਨ ਨਾਲ ਕਿ ਨਾ।
ਜਦੋਂ ਦੁੱਖਨਿਵਾਰਨ ਸਾਹਿਬ ਆਊਗਾ ਨਾ, ਜਦੋਂ ਐਰੋਪਲੇਨ
ਜਾਣੀਆਂ ਨੇ ਗੱਡੀ ਅੰਦਰ ਨੂੰ।
ਦਿਖ ਗਿਆ ਮੈਨੂੰ ਸਾਡਾ ਸਰਪ੍ਰਾਈਜ਼ ਕੀ ਸੀ।
ਹੂੰ ਸਭ ਨੂੰ ਪਤਾ ਚੱਲ ਗਿਆ ਜੀ ਅਸੀਂ ਆਏ ਆ fun food shopping festival SINGAPORE.
SINGAPORE, ਹਾਂ,
ਕਿਤਾਬ ਲਿਖੀ ਨਹੀਂ ਹੋਈ ਮੇਰੇ ਤੇ।
SINGAPORE. SINGAPORE ਵੈਲੀ।
SINGAPORE ਟਰੈਵਲ।
ਹਾਂਜੀ, ਸਿੰਘ।
ਲੈ।
ਉਹ ਦੇ ਐਰੋ
ਸੋ ਆਹ ਦੇਖੋ ਜੀ, ਸਾਰਾ ਕਿੰਨਾ ਵੱਡਾ ਮੇਲਾ ਹੈ।
ਏਅਰਲਾਈਨ।
ਉਹ ਇੱਕ ਹੋਰ ਮੇਲਾ ਸੀ ਉੱਧਰ ਸੀਗਾ, ਉੱਧਰ ਕਲਿੱਪ ਮੈਂ ਬਣਾਇਆ ਨਹੀਂ।
ਉਹ ਛੋਟਾ ਸੀ।
ਉਹ ਛੋਟਾ ਹੈ, ਇਹ ਬੜਾ ਹੈ। ਵੈਸੇ ਰਸ਼ ਬਹੁਤ ਜ਼ਿਆਦਾ ਹੈ। ਨਵਰੂਪ, ਆਪਣਾ ਧਿਆਨ ਰੱਖੀ, ਠੀਕ ਹੈ?
ਉਹ ਤੁਸੀਂ ਨਾ ਹਾਂ ਬਸ ਆਪਾਂ ਚੱਲਾਂਗੇ ਐਰੋਪਲੇਨ।
ਗੱਡੀ ਆਪਾਂ ਨੇ ਪਾਰਕਿੰਗ ਤੇ ਲਾ ਕੇ ਤੇ ਆਪਾਂ ਹੁਣ ਜਾਂਦੇ ਹਾਂ ਮੇਲਾ ਵੇਖਣ।
ਉਹ ਝੂਲਾ।
ਹੂੰ ਉਹ ਸਾਹਮਣੇ ਜਹਾਜ਼ ਆ ਜਿਹਦੇ ਥਰੂ ਐਂਟਰੀ।
ਨਵੂ, ਇੱਧਰ ਆ ਜਾ। ਇੱਥੋਂ ਟਿਕਟ ਲੈਣੀ ਆ।
ਹੂੰ ਜੀ, ਆਹ ਟਿਕਟਾਂ ਮਿਲਦੀਆਂ ਆਪਾਂ ਨੂੰ।
ਨਹੀਂ ਹੈਗੀ, ਉੱਧਰ ਨੂੰ ਐਂਟਰੀ ਆ ਕਹਿੰਦੇ।
ਚਲੋ।
ਇੱਕ ਮੈਨੂੰ ਦੇ ਦਿਓ ਬਈ, ਮੇਰੀ ਤਾਂ ਮਿਲ ਗਈ ਮੈਨੂੰ।
ਆਪਾਂ ਹਾਫ ਹਾਫ ਕਰ ਲਓ। ਚਲੋ ਚਲੀਏ। ਹੂੰ ਇਹ ਦਿਖਾਇਆ ਹੋਇਆ।
ਹਾਂਜੀ, ਵੱਡਾ।
ਫੋਟੋ ਨਹੀਂ ਖਿੱਚਣੀ।
नीचे अंदर बाहर, इसलिए उधर लुके।
ਹਾਂ ਵੀ ਹਾਂ ਹਾਂ ਇੱਧਰ ਆ ਜਾਓ। ਇਹ ਵਧੀਆ ਜਹਾਜ਼ ਦੇ ਦੋਵੇਂ ਪਾਸੇ ਪੌੜੀਆਂ ਨੇ। ਹੈਂ?
ਉਹ ਲੱਗਦਾ ਹੁੰਦਾ ਸੀ ਉਹ ਉਹਨਾਂ ਨੇ ਜਾਣੀ ਹੁਣ ਜਹਾਜ਼ ਲਾ
ਹੁਣ ਕਿੱਧਰੋਂ ਦੇਖੀਏ?
ਇਹਦੇ ਵਿੱਚ ਵੜ ਜਾ।
ਬਹੁਤ ਵਧੀਆ ਬਣਾਇਆ ਜੀ।
ਥੱਲੇ ਹੱਥ ਰੱਖ ਬੂਬਾ, ਇੱਧਰ ਨੂੰ।
ਫੋਨ ਨੂੰ ਕਹਿੰਦਾ। ਲਓ ਜੀ, ਇੱਧਰ ਖਾਣ ਪੀਣ ਵਾਸਤੇ ਬਹੁਤ ਵਧੀਆ।
ਕਰਕੇ ਸਾਰੀ ਪ੍ਰਕਿਰਿਆ ਲੋਕ ਨਾਚ ਭੰਗੜਾ ਬਣਦੀ ਹੈ।
ਆ ਟ੍ਰੇਨ ਹਾਂ ਹਾਂ ਖਾਣ ਪੀਣ ਵਾਸਤੇ ਆ ਰੇਲ।
ਪੰਜਾਬ ਦੇ ਗੱਭਰੂਆਂ ਦਾ ਇਹ ਲੋਕ ਨਾਚ ਅੱਜ ਪੂਰੀ ਦੁਨੀਆ ਵਿੱਚ ਪੰਜਾਬੀਆਂ ਦੀ ਪਛਾਣ ਬਣ ਚੁੱਕਾ ਹੈ ਤੇ ਭੰਗੜਾ ਅੰਤਰਰਾਸ਼ਟਰੀ ਪਹਿਚਾਣ ਦਾ ਆਧਾਰ ਬਣ ਚੁੱਕਾ ਹੈ।
ਇੰਨੇ ਇੱਥੇ ਹੀ ਬਣੀਆਂ ਬਣੀਆਂ ਹੀ ਨੇ। ਹਾਂਜੀ ਹਾਂਜੀ।
ਇਹ ਰੋਟੀ ਰੋਟੀ ਕਰਨ ਵਾਸਤੇ ਆ, ਆ ਕਾਜ ਵਾਸਤੇ ਬੱਬੂ ਆ ਜਾਓ। ਆਹ ਟ੍ਰੇਨ ਚੱਲਦੀ ਆ ਬੂਬੂ, ਦੇਖਣ ਵਾਸਤੇ ਦੇਖ ਲਓ ਇੱਥੇ। ਆ ਟੈਟੂ ਜਿਹੋ ਜਿਹਾ ਮਰਜ਼ੀ ਬਣਵਾ ਲਓ। ਟੈਟੂ ਪਰ ਪੰਜਾਹ ਪਰਸੈਂਟ ਆਫ।
ਮੈਨੂੰ ਨਹੀਂ ਦਿਖਦਾ।
ਆ ਦੇਖੋ ਊਂਠ ਠੀਕ ਆ ਬਾਈ। ਆ ਦੇਖ ਸਾਰਾ ਮੇਲਾ ਖੋਤੇ ਦੇ ਦੇਖੋ, ਘੈਂਟ ਆ ਬਾਈ। ਆ ਛੋਟੇ ਛੋਟੇ ਬੱਚੇ
ਮਾਰ ਕੇ ਬੱਚੇ ਝਾਤੀ ਲੈ ਰਹੇ ਨੇ। ਚੱਲ ਅਬੂ ਲੈਣਾ ਹਾਂ ਅਮਨ, ਆਪਾਂ ਦੋਨੇ ਲੈਨੇ ਆ।
ਮੈਂ ਤਾਂ ਉਹ ਲੈਣਾ, ਉਹ ਲੈਣਾ।
ਕਤਾ ਝੂਲੇ ਨੇ ਆਪਣੇ, ਆਹ ਵੀ ਨੇ। ਅੱਛਾ ਭੂਤ ਬੰਗਲਾ ਆ, ਚੰਡੋਲ ਆ ਗਿਆ, ਆ ਦੂਆ ਕਿਸ਼ਤੀ ਵਾਲਾ ਆ ਗਿਆ, ਆ ਛੋਟੇ ਬੱਚਿਆਂ ਦੇ ਆ, ਆ ਜੰਪ ਆ ਗਏ ਛੋਟੇ ਬੱਚਿਆਂ ਨੂੰ।
ਆ ਜਹਾਜ਼ ਆ ਗਿਆ। ਜਾਣੀ ਸੱਠ ਸੱਤਰ ਰੁਪਏ ਤੋਂ ਘੱਟ ਹੈ ਨਹੀਂ ਕੋਈ। ਆ ਨਿਸ਼ਾਨੇ ਆ ਗਏ ਇੱਧਰ। ਆ ਜੁਨੀਆਂ ਗੱਡੀਆਂ ਆ ਗਈਆਂ, ਆਹ ਇਲੈਕਟ੍ਰਿਕ। ਉਹ ਬੱਚੇ ਆ ਗਏ ਨੇ। ਹਾਂ,
ਅੱਸੀ ਦੀ ਆ ਇੱਕ ਜਾਣੇ ਦੀ, ਇੱਕ ਸੌ ਸੱਠ
ਵੀਹ ਸਕਿੰਟ, ਇੱਕ ਸੌ ਵੀਹ ਸਕਿੰਟ।
ਦੋ ਮਿੰਟ ਵਾਸਤੇ।
ਆ ਚੱਲ ਪਿਆ ਜੰਡੋਲ। ਹਾਂ, ਕਿਸ਼ਤੀ।
ਇਹ ਦੇਖੀਏ ਨਹੀਂ ਉਹੀ ਲੈ ਬੂਟ ਪੈਣ ਵਾਲੀ ਕਿੱਥੇ?
ਹਾਂ, ਬੂਟ ਚ ਪੈਣ ਵਾਲੀ
ਕਿੱਥੇ? ਕਿੰਨੇ ਸੋਹਣੇ ਮਾੜੇ ਜਿਹੇ। ਇਹ ਕਿੰਨੇ ਦੀ ਆਈ ਸੀਗੀ ਇਹ?
ਕਿਹੜੀ ਵੈਰਾਈਟੀ ਹੈ ਇਹ? ਇਹ ਉਹ ਹੈ ਟੋਏ ਪੰਪ। ਟੋਏ ਪੰਪ ਕਿੰਨੇ ਲਈ?
ਟੋਏ ਫੋਮ।
ਬਾਈ ਹਜ਼ਾਰ।
ਮੈਂ ਇੱਕ ਫੋਟੋ ਖਿਚਾਣੀ ਹੈ ਭਾਈ।
ਆਓ ਬੈਠ ਗਏ ਆਪਣੇ ਤਿੰਨ ਬੰਦੇ ਪਰ ਲਈ। ਬਹੁਤ ਵਧੀਆ ਲੱਕੜ, ਉਹਨਾਂ ਤਾਂ ਮਹਿੰਗਾ। ਲਓ ਜੀ, ਆ ਗਏ ਗਲੀਚੇ।
हाँ जी सर।
क्या रेट है इसका?
ये ऊपर वाला साढ़े छह हजार का है।
साढ़े छह हजार का।
जी, बड़ा साइज है ना, सात बाई दस का। ये वाला देखिए, आठ बाई ग्यारह का है ये।
ये कितने का है?
ये अठारह हजार।
महंगा यार।
छोटे में देख लो, कम रेट का है इस साइज में।
ये कितने का है? ये वाला साढ़े पाँच हज़ार का आएगा, वो आगे वाला पैंतीस सौ का आएगा।
ਚੀਜ਼ तो अच्छा है।
बढ़िया क्वालिटी है भी में, कलर डिजाइन देख लो आप।
चलो बस बस बस।
आप देख लो, लगा देंगे रेट और कुछ कम।
नहीं नहीं नहीं, कोई बात नहीं। ਆ ਦੇ ਘੈਂਟ ਨੇ।
ਆ ਦੇਖਿਓ, ਆ ਵੀ ਠੀਕ
ਇਹ ਤਾਂ ਊਂ ਨੇ। ਆ ਦੇ ਚੀਜ਼ ਵਧੀਆ, ਮਹਿੰਗੀ ਵੀ ਆ।
ਠੀਕ ਹੈ। ਆ ਦੇਖੋ।
ਕਿੰਨੇ?
ਤਿੰਨ ਸੌ।
ਆਹ ਦੇਖੋ ਬੈਬੀ, ਕਿੰਨੇ ਦਾ ਇਹ?
तीन सौ रुपये।
ਵਾਈਬ੍ਰੇਟਰ ਕਰਤਾ ਨਾ, ਜਿਵੇਂ ਕਿ ਮਾਸਪੇਸ਼ੀਆਂ ਦੇ ਉਹ ਕਰਨਾ ਹੋਵੇ।
ਤੁਸੀਂ ਨੇ ਨਹੀਂ ਖਾਣਾ? ਕੁੜੀ ਦਾ ਕੌਨਫੀਡੈਂਸ ਲੈਵਲ ਬਹੁਤ ਜ਼ਿਆਦਾ ਹਾਈ ਹੈ ਜੀ।
ਲਓ ਜੀ, ਆਪਾਂ ਦੇਖਿਆ ਮੇਲਾ SINGAPORE. ਖੂਬ ਵਧੀਆ ਸੀ ਨਾ?
ਠੀਕ ਸੀ।
ਵਧੀਆ ਸੀ, ਬਹੁਤ ਵਧੀਆ ਸੀ।
ਲੋ ਜੀ, ਓਵਰਵਿਊ ਸਾਨੂੰ ਠੀਕ ਲੱਗਿਆ, ਸਾਰਾ ਕੁਝ ਸਹੀ ਸੀਗਾ ਹਨਾ। ਰਿਮ ਕਿੰਨੇ ਸੋਹਣੇ ਨੇ ਉਹਦੇ ਦੇ।
ਮੇਰਾ ਆਪਣੀ ਜੱਦਨ ਹੋਰੂ ਕਹਿੰਦਾ
ਕਣੀਆਂ ਆ ਗਈਆਂ, ਆਪਾਂ ਸਹੀ ਟਾਈਮ ਤੇ ਨਿਕਲੇ ਵਾਪਸ।
ਨਹੀਂ ਆਈਆਂ।
ਆਈਆਂ ਨੇ, ਮੇਰੇ ਤੇ ਪਈਆਂ ਨੇ ਕਣੀਆਂ।
ਬੈਠ ਬੁਗੇ, ਮੈਨੂੰ ਵੀ ਦੇ ਪਾਣੀ ਹੈ ਜੀ। ਮੀਂਹ ਦੀ ਸਾਨੂੰ ਜਮਾਂ ਹੀ ਉਮੀਦ ਨਹੀਂ, ਅਸੀਂ ਗੱਡੀ 'ਚ ਬੈਠੇ ਜਦੀ ਮੀਂਹ ਦੇਖੋ ਕਿੰਨਾ ਪੈ ਰਿਹਾ ਔਰ ਸਾਰੇ ਨੂੰ ਭਾਜੜਾਂ ਪੈ ਗਈਆਂ।
ਹਾਂ, ਕਾਰ ਪਾਰਕਿੰਗ ਭਰੀ ਪਈ ਆ ਦੇਖੀ।
ਰੱਬ ਸਾਡੇ ਨਾਲ ਸੀ।
ਸਹੀ ਗੱਲ ਹੈ, ਉਹ ਸਾਰੇ ਭੱਜ ਗਏ,
ਸਭ ਦੇ ਨਾਲ ਹੁੰਦਾ ਰੱਬ ਇੱਥੇ।
ਭੱਜੋ ਓਏ ਭੱਜੋ, ਸਾਰੇ ਦੇ ਸਾਰੇ ਭੱਜੋ, ਭੱਜੋ ਓਏ ਭੱਜੋ।
ਸਾਰੇ ਭੱਜ ਪਏ, ਸਾਰੇ ਭੱਜਣ ਲੱਗ ਗਏ। ਜਿਨ੍ਹਾਂ ਨੇ ਹੁਣ ਟਿਕਟਾਂ ਲਈਆਂ ਤੀ ਉਹ ਗਏ। ਆ ਜਿਹੜੀਆਂ ਲੈ ਰਹੇ ਨੇ ਇਹ ਵੀ ਵਿਚਾਰੇ ਫਸ ਗਏ। ਮੀਂਹ ਦੇਖੋ ਕਿੰਨਾ ਜ਼ਿਆਦਾ ਆ ਗਿਆ।
ਹੂੰ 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 ਨਹੀਂ, ਜ਼ਿਆਦਾ ਵੀ ਨਹੀਂ, ਠੀਕ ਆ ਜਾਣੀ ਖਰਾਟਾ ਜਿਹਾ ਆ ਗਿਆ।
ਖੜ ਜਾਣਗੇ ਇੰਨੇ ਤਾਂ, ਇੰਨਾ ਤਾਂ ਕੁਛ ਪਾਰਾ ਲੱਗ
ਚਲਾ ਇਹਦੇ ਇੱਕ ਪਰਦੇ ਨੀਚੇ ਖੜਨ ਜੋਗੀ ਜਗ੍ਹਾ ਤਾਂ ਹੈਗੀ ਆ, ਵਿਚਾਰੇ ਲੋਕੀ ਇੱਥੇ ਖੜ ਸਕਦੇ ਨੇ।
ਉਹ ਚੱਲ ਭਾਈ,
ਜਾਣਾ। ਬੱਚੇ, ਕਿਵੇਂ ਲੱਗਿਆ ਮੇਲਾ?
ਹਾਂਜੀ, ਕਿਵੇਂ ਲੱਗਿਆ ਬਾਈ? ਬਹੁਤ ਵਧੀਆ।
ਬਹੁਤ ਵਧੀਆ ਟਾਈਮ ਤੇ ਆ ਗਏ।
ਸਹੀ ਗੱਲ ਹੈ ਜੀ, ਬਹੁਤ ਜ਼ਿਆਦਾ ਵਧੀਆ।
ਮੈਂ ਤਾਂ ਦੱਸਿਆ, ਮੈਨੂੰ ਚੁੰਗੀ ਤੇ ਮੋਮੋਸ ਦਵਾ ਦਿਓ ਬਸ, ਇੰਨਾ ਕੁ ਕਿਰਪਾ। ਆਂਟੀ ਦਾਦੂ ਨੂੰ ਕਹਿ ਦੋ।
ਉਹ ਕੋਕੋ, ਮੈਂ ਤੈਨੂੰ ਕੀ ਗੱਲ ਕਹਿਣਾ, ਤੂੰ ਆਖੇ ਲੱਗਿਆ ਕਰ। ਜਿਹੜੀ ਤਾਂ ਤੋਂ ਮੈਂ ਨਾ ਕਹਿਣਾ ਤਾਂ ਮੰਨਿਆ ਕਰ। ਨਹੀਂ ਮੈਂ ਤੇਰੀ ਤੇਰੀ ਮੇਰੀ ਸਤਿ ਸ੍ਰੀ ਅਕਾਲ।
ਆ ਦੇਖੋ ਜੀ, ਮੀਂਹ ਕਿੰਨਾ ਜ਼ਿਆਦਾ ਆ ਗਿਆ। ਰੱਬ ਸਾਡੇ ਨਾਲ ਸੀਗਾ। ਦੇਖੋ ਇੰਨਾ ਜ਼ਿਆਦਾ ਮੀਂਹ, ਅਸੀਂ ਪੂਰੇ ਟਾਈਮ ਟਾਈਮ ਤੇ ਨਿਕਲੇ ਆ।
ਸਭ ਦੇ ਨਾਲ ਆ।
ਬਹੁਤ ਵਧੀਆ, ਗੱਡੀ 'ਚ ਬੈਠੇ ਜਦੀ ਮੀਂਹ ਉਤਰੇ ਆਏ ਆ।
ਰੱਬ ਸਭ ਦੇ ਨਾਲ ਆ।
ਉਹ ਦੇਖੋ ਸ਼ਿਵ ਜੀ ਦੀ ਤਸਵੀਰ, ਦੇਖੋ ਕਿੰਨਾ ਜ਼ਿਆਦਾ ਹੈ,
ਦੇਖਿਓ, ਉੱਥੇ ਵੀ ਪੈ ਰਿਹਾ। ਹੋਰ ਪੈ ਰਿਹਾ ਉੱਥੇ ਵੀ।
ਨਾ ਯਾਰ, ਤੇਰਾ ਉਹ ਬਣਦਾ ਨਾ ਇੱਥੇ।
ਬਹੁਤ ਜ਼ਿਆਦਾ ਮੀਂਹ ਆ ਗਿਆ ਹੈ।
ਕਮੇਟੀ ਦਾ ਆਊਗਾ ਜਾਂ ਸਰਕਾਰ
ਹੂੰ ਇਹਦਾ ਬਹੁਤ ਕੰਮ ਖਰਾਬ ਕਰਤਾ। ਨਾਲੇ ਇਹਦੇ ਨਾਲ ਹੀ ਉਹ ਸੀਗਾ ਉਰੇ ਰੇਲਵੇ ਸਟੇਸ਼ਨ ਦੀ, ਲੋਕਾਂ ਦਾ ਮੌਜ ਬਹੁਤ ਸੀਗੀ, ਸਾਰਾ ਕੰਮ ਖਰਾਬ ਕਰਤਾ ਉਰੇ।
ਚ ਲੱਗਿਆ, ਉਹਦੀ ਗੱਡੀ 'ਚ ਲੱਗਿਆ
ਰੇੜੀ ਡਿੱਗੀ ਵਿਚਾਰੀ,
ਕਿਹੜੀ ਰੇੜੀ?
ਜਾਂ ਮੋਟਰਸਾਈਕਲ ਲੱਗਿਆ ਜਾਂ ਗੱਡੀ ਲੱਗੀ।
ਉਹ ਵਿਚਾਰਾ ਬਾਪੂ।
ਕਾਹਨੂੰ ਗਿਰਿਆ ਪਿਆ ਵਿਚਾਰਾ? ਰੇੜੀ ਰੇੜੀ ਕਾਹਦੀ ਤੀ?
ਉਹ ਸਬਜ਼ੀ ਵਾਲੀ ਸਾਈਕਲ।
ਨਹੀਂ ਨਹੀਂ, ਉਹ ਜਿਹੜੀ ਉਹ ਨਹੀਂ ਹੁੰਦੇ ਹੈਗੇ, ਨਹੀਂ ਨਹੀਂ, ਜਵਾਕਾਂ ਦੇ ਖੇਡਾਂ ਨਹੀਂ ਹੁੰਦੀਆਂ, ਵਿਚਾਰਾ ਗਰੀਬ ਜਿਹਾ ਹੋਊਗਾ ਕੋਈ
ਇੱਕ ਇੱਕ ਬੱਚੇ ਦੀ ਸਾਈਕਲ ਵੀ ਸੀ। ਸਾਈਕਲ।
ਹਾਏ ਹਾਏ, ਤਾਂ ਹੀ ਬੈਠਾ ਵਿਚਾਰਾ।
ਹੋਰ, ਤਾਂ ਹੀ ਵਿਚਾਰਾ ਬੈਠਾ ਉਹ।
ਆਉਣਾ ਤਾਂ ਹੈਗਾ ਹੀ ਆ, ਪੰਜ ਮਿੰਟ ਲੇਟ ਹੋ ਜੂ, ਦਸ ਮਿੰਟ ਨਹੀਂ ਵੀ ਦੂਜੇ ਬੰਦੇ ਨੂੰ ਤਾਂ ਬਚਾ ਲਓ, ਨਾਲ ਆਪ ਵੀ ਬਚੋ, ਦੂਜੇ ਨੂੰ ਵੀ ਬਚਾਓ।
ਹੂੰ ਸਹੀ ਗੱਲ ਹੈ ਜੀ।
ਦੇਖਦੇ ਨਹੀਂ।
ਦੇਖੋ ਜੀ, ਗੱਡੀ ਵੀ ਫੁੱਲ ਆ। ਆਪਣੇ ਹੁਣ ਪੈਣ ਲੱਗਿਆ ਮੀਂਹ, ਮੈਂ ਲਾਈਟ ਔਨ ਕਰ। ਆਹ ਦੇਖੋ ਜੀ, ਆਪਣੇ ਹੁਣੇ ਪੈਣ ਲੱਗਿਆ ਮੀਂਹ, ਇੰਨਾ ਜ਼ਿਆਦਾ ਨਹੀਂ ਹੈਗਾ ਪਰ ਉਹ ਹਨੇਰੀ ਜਿਹੀ ਆਈ ਹੋਈ ਆ ਤੇ ਬਾਕੀ ਬਿਜਲੀ ਬਹੁਤ ਲਸ਼ਕ ਰਹੀ ਆ। ਉੱਥੇ ਤਾਂ ਪਟਿਆਲੇ ਤਾਂ ਇੰਨਾ ਕੁ ਜ਼ਿਆਦਾ ਸੀਗਾ ਪੁੱਛੋ ਨਾ। ਮੈਂ ਵੀ ਹੁਣ ਮਸ਼ੀਨ ਅੰਦਰ ਕਰਦੇ, ਮੇਰੀ ਮਸ਼ੀਨ ਬਾਹਰ ਹੀ ਖੜੀ ਆ ਵਿਚਾਰੀ।
ਨਾਲੇ ਜੀ ਆਪਾਂ ਵੀ ਕਰਦੇ ਆਪਣੇ ਵਲੌਗ ਨੂੰ ਇੱਥੇ ਹੀ ਐਂਡ। ਮੈਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ। ਬਸ ਮੈਂ ਵੀ ਹੁਣ ਛੇਤੀ ਛੇਤੀ ਮਸ਼ੀਨ ਅੰਦਰ ਲਾ ਦਾਂ ਕਿਉਂਕਿ ਮੀਂਹ ਬਹੁਤ ਆ ਗਿਆ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ।